ਇੱਕ ਤਾਂ ਆਮ ਜੀਰਾ ਹੁੰਦਾ ਹੈ, ਤੁਹਾਡੇ ਘਰਾਂ 'ਚ ਦਾਲਾਂ ਸਬਜ਼ੀਆਂ 'ਚ ਬਣਦਾ, ਇਹਨੂੰ ਧੌਲਾ ਜੀਰਾ ਕਹਿੰਦੇ ਆ। ਇਹਦੀ ਬਣਾਵਟ ਵੀ ਦੇਖਣ 'ਚ ਵੀ ਥੋੜ੍ਹਾ ਜਿਹਾ ਹੋਰ ਢੰਗ ਦਾ ਹੋਊਗਾ। ਇਹ ਹੈਗਾ ਸੁਹਾਗਾ। ਸੁਹਾਗਾ ਤੁਸੀਂ ਲੈਣਾ ਹੈ ਪੰਸਾਰੀ ਦੀ ਦੁਕਾਨ ਤੋਂ, ਆਪਣੇ ਰੋਟੀਆਂ ਵਾਲੇ ਤਵੇ ਦੇ ਉੱਤੇ ਇਹਦੀ ਖਿੱਲ ਬਣਾ ਦੇਣੀ ਹੈ। ਇਹਨੂੰ ਰੱਖੋਗੇ ਤੁਸੀਂ ਤਾਂ ਇਹ ਜਿਵੇਂ ਤੁਹਾਡੇ ਪੌਪਕੌਰਨ ਬਣਦੇ ਨੇ, ਖਿੱਲਾਂ ਬਣਦੀਆਂ ਨੇ, ਉਵੇਂ ਇਹ ਫੁੱਲ ਜਾਂਦਾ। ਇਹ ਅਲਸਰ ਕਹਿ ਲਓ ਇੱਕ ਤਰ੍ਹਾਂ ਦੇ ਗੁਬਾਰੇ ਟਾਈਪ ਬਣ ਕੇ ਫਿਰ ਫੁੱਟਣ ਲੱਗ ਜਾਂਦੇ ਨੇ, ਫੁੱਲਣ ਜਿਵੇਂ ਮੂੰਹ ਦੇ ਵਿੱਚ ਛਾਲੇ ਬਣ ਜਾਂਦੇ ਨੇ, ਸੇਮ ਇਹ ਬਣ ਕੇ ਫੁੱਟਣ ਲੱਗ ਜਾਂਦੇ ਨੇ। ਅਲਸਰ ਕੋਲਾਈਟਸ ਕਹਿ ਦਿੰਦੇ ਆ ਜੀ ਇਹਨੂੰ। ਰਗੜ ਕੇ ਰੱਖੋ ਇਹਨੂੰ, ਇੱਕ ਚੁਟਕੀ ਭਰ ਕੇ ਇਹਦੇ ਪਾਊਡਰ ਨੂੰ ਸਵੇਰੇ ਖਾਣੇ ਤੋਂ ਪਹਿਲਾਂ ਲੈ ਲਓ, ਇੱਕ ਚੁਟਕੀ ਸ਼ਾਮ ਨੂੰ ਖਾਣੇ ਤੋਂ ਪਹਿਲਾਂ। ਤੁਹਾਡਾ ਜਿਹੜਾ ਪੇਟ ਦੇ ਵਿੱਚ ਅਲਸਰ ਬਣੇ ਹੋਏ ਨੇ, ਤੁਹਾਡੇ ਜ਼ਖਮ ਨੇ, ਤੁਹਾਨੂੰ ਵਾਰ-ਵਾਰ ਲੈਟਰਿਨ ਜਾਣਾ ਪੈਂਦਾ, ਤੁਹਾਡਾ ਲੀਵਰ ਫੈਟੀ ਹੈ, ਤੁਹਾਡੇ ਗੈਸ ਤੇਜ਼ਾਬ ਬਣਦਾ, ਲਗਭਗ ਹਫ਼ਤੇ ਤੋਂ ਦਸ ਦਿਨ ਦੇ ਵਿੱਚ ਤੁਹਾਨੂੰ ਬਹੁਤ ਜਿਹੜੀ ਰਾਹਤ ਮਿਲਣੀ ਸ਼ੁਰੂ ਹੋ ਜੂਗੀ।
ਸਭ ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ ਵੀ ਲੋਕਾਂ ਨੂੰ ਇਸ ਵੇਲੇ ਆਹ ਸ਼ਿਕਾਇਤ ਆ ਰਹੀ ਹੈ ਜਾਂ ਆਹ ਸ਼ਿਕਾਇਤ ਹੈ? ਤੁਸੀਂ ਬਿਲਕੁਲ ਉਹੀ ਵੀਡੀਓ ਫੜ ਲੈਂਦੇ ਹੋ।
ਇਸ ਮੌਸਮ ਦੇ ਵਿੱਚ ਜਿਹੜੀ ਜਠਰ ਅਗਨੀ ਹੈ, ਪੇਟ ਦੀ ਅਗਨ ਹੈ, ਪੇਟ ਦੀ ਡਾਈਜੈਸ਼ਨ ਹੈ, ਉਹ ਬਹੁਤ ਸਿਖਰਾਂ 'ਤੇ ਪਹੁੰਚਣ ਲੱਗ ਜਾਂਦੀ ਹੈ
ਇਹ ਜਿਹੜੀ ਸਾਰੀਆਂ ਚੀਜ਼ਾਂ ਹੈਗੀਆਂ ਨੇ, ਇਹ ਤਾਂ ਬੜੀ ਲੰਮੀ ਹੈ ਜੀ, ਬੜੀਆਂ ਗਾਢੀਆਂ ਪਾਈਆਂ ਹੋਈਆਂ ਨੇ ਕੁਦਰਤ ਨੇ।
ਜੀ। ਇਹ ਜਦੋਂ ਅੰਦਰ ਤੁਹਾਡੇ ਗਰਮੀ ਵੱਧਦੀ ਹੈ, ਤੇਜ਼ਾਬ ਵੱਧਦਾ ਹੈ।
ਇਹ ਕੀ ਹੈ, ਕੀ ਚੀਜ਼ ਜੀ?
ਤੇਜ਼ਾਬ ਕੀ ਹੈ? ਤੁਸੀਂ ਇਹ ਕਹਿ ਲਓ ਵੀ ਲੋਹੇ ਨੂੰ ਵੀ ਖਾਰਨ ਲਾ ਦਿੰਦਾ ਤੇਜ਼ਾਬ, ਇਹੀ ਜਿਹੀ ਮਾੜੀ ਚੀਜ਼ ਆ।
ਇਹ ਸਭ ਤੋਂ ਵੱਧ ਕਿਸ ਚੀਜ਼ ਨਾਲ ਬਣਦੇ ਨੇ ਜੀ ਛਾਲੇ, ਮਤਲਬ ਪੇਟ ਦੇ ਵਿੱਚ, ਮੂੰਹ ਦੇ ਵਿੱਚ?
ਇਹ ਮਤਲਬ ਆਂਤਾਂ ਦਾ ਕੰਮ ਹੈ ਜਿਹੜਾ ਉਹ ਖਾਣੇ ਨੂੰ ਪਨਾਹ ਦੇਣਾ, ਖਾਣੇ ਨੂੰ ਸਾਂਭ ਕੇ ਰੱਖਣਾ, ਉਹਨੂੰ ਡਾਈਜੈਸਟ ਕਰਨਾ। ਜਦੋਂ ਉਹੀ ਖਰਾਬ ਹੋ ਗਿਆ, ਉਹਦੇ 'ਚ ਅਲਸਰੇਸ਼ਨ ਹੋ ਗਈ, ਤਾਂ ਸਾਡੇ ਸਰੀਰ ਦੇ ਵਿੱਚ ਜਿਹੜੇ ਭਿਆਨਕ ਰੋਗ ਕੈਂਸਰ ਵਰਗੇ ਜਿਹੜੇ ਉਹ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ।
ਸਭ ਤੋਂ ਵੱਧ ਕਿਹੜੀ ਭੋਜਨ ਪਦਾਰਥ ਦਾ ਯਾਰ ਕਿਹੜੀ ਅਣਗਹਿਲੀ ਹੈਗੀ ਹੈ ਅਸੀਂ ਵਰਤਦੇ ਹਾਂ ਤਾਂ ਹੁੰਦੇ ਨੇ ਜੀ?
ਤੁਸੀਂ ਜ਼ਿਆਦਾ ਚੀਨੀ ਖਾਓਗੇ, ਤੁਸੀਂ ਜ਼ਿਆਦਾ ਮੈਦਾ ਖਾਓਗੇ, ਤੁਸੀਂ ਜ਼ਿਆਦਾ ਤੇਜ਼ ਮਿਰਚ ਖਾਓਗੇ, ਤੁਸੀਂ ਜ਼ਿਆਦਾ ਮਸਾਲੇਦਾਰ ਚੀਜ਼ਾਂ ਖਾਓਗੇ ਜਾਂ ਰਾਤ ਨੂੰ ਰੱਜ ਕੇ ਖਾਣਾ ਖਾਓਗੇ, ਉਹਨਾਂ ਚੀਜ਼ਾਂ ਨਾਲ ਜਿਹੜਾ ਇਹ ਸਮੱਸਿਆ ਪੈਦਾ ਹੁੰਦੀ ਹੈ।
ਜਿਹੜੇ ਵੱਡੇ ਵੱਡੇ ਹਸਪਤਾਲਾਂ 'ਚ ਨਹੀਂ ਜਿਹਦਾ ਇਲਾਜ ਹੁੰਦਾ, ਲੋਕ ਆਪਰੇਸ਼ਨ ਕਰਾ ਕੇ ਆਂਤ ਹੀ ਕਟਾ ਦਿੰਦੇ ਨੇ, ਕਹਿੰਦੇ ਜੀ ਹੁਣ ਤਾਂ ਗਲ ਗਈ ਇਹ, ਉਹਦਾ ਹੱਲ ਹੈ ਤੁਹਾਡੇ ਕੋਲ?
ਜਿਹੜਾ ਸਾਡਾ ਲੀਵਰ ਆ ਨਾ, ਲੀਵਰ ਇੱਦਾਂ ਦਾ ਪਰਮਾਤਮਾ ਨੇ ਅੰਗ ਬਣਾਇਆ, ਜੇ ਉਹ ਤੁਸੀਂ ਕਹਿ ਲਓ ਵੀ ਅੱਸੀ ਪਰਸੈਂਟ ਡੈਮੇਜ ਵੀ ਹੋ ਜਾਵੇ ਤਾਂ ਵੀ ਆਪਣੇ ਆਪ ਨੂੰ ਨਵਾਂ ਬਣਾ ਲੈਂਦਾ, ਨਵਾਂ ਪੈਦਾ ਕਰ ਲੈਂਦਾ।
ਬਹੁਤ ਵਾਰ ਹੁੰਦਾ ਹੈ ਸਵੇਰੇ ਨੂੰ ਕੁਝ ਬੰਦਾ ਮਸਾਲੇਦਾਰ ਖਾ ਲਵੇ ਤਾਂ ਕੁਛ ਨਹੀਂ, ਰਾਤ ਨੂੰ ਖਾ ਲਵੇ ਤਾਂ ਕੁਛ ਨਹੀਂ, ਦੁਪਹਿਰ ਵੇਲੇ ਕੁਛ ਮਸਾਲੇਦਾਰ ਖਾ ਲਿਆ ਤੇ ਨਾਲ ਦੀ ਨਾਲ ਫਿਰ ਉਹਨੂੰ ਪੋਟੀ ਦੇ ਵਿੱਚੋਂ ਵੀ ਬਲੱਡ ਆ ਜਾਂਦਾ ਜੀ।
ਦੁਪਹਿਰ ਦਾ ਜਿਹੜਾ ਟਾਈਮ ਹੁੰਦਾ ਉਹ ਪਿੱਤ ਦਾ ਟਾਈਮ ਹੁੰਦਾ। ਉਸ ਟਾਈਮ ਬੰਦੇ ਦੇ ਅੰਦਰ ਪਿੱਤ ਜ਼ਿਆਦਾ ਵਧੀ ਹੁੰਦੀ ਹੈ। ਸਵੇਰੇ ਵਾਤ, ਦੁਪਹਿਰੇ ਪਿੱਤ, ਸ਼ਾਮ ਨੂੰ ਕਫ। ਮਸਾਲੇਦਾਰ ਵੀ ਜਿਹੜਾ ਪਿੱਤਵਰਧਕ ਚੀਜ਼ਾਂ ਨੇ ਉਹ ਪਿੱਤ ਨੂੰ ਵਧਾਉਂਦੀਆਂ ਨੇ, ਮਤਲਬ ਗਰਮੀ ਨੂੰ ਵਧਾਉਂਦੀਆਂ ਨੇ। ਤਾਂ ਦੋ ਚੀਜ਼ਾਂ ਤੁਹਾਡੀਆਂ ਜਦੋਂ ਇਕੱਠੀਆਂ ਹੋ ਗਈਆਂ ਤਾਂ ਤੁਹਾਡੀ ਇੱਕ ਬਾਡੀ ਜਿਹੜਾ ਪੇਟ ਤੁਹਾਡਾ ਉਬਾਲਾ ਮਾਰੂਗਾ, ਉਹਦੇ ਨਾਲ ਗਰਮੀ ਵੱਧ ਕੇ ਇੱਦਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੋਰ ਜ਼ਿਆਦਾ ਪੈਦਾ ਹੁੰਦੀਆਂ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਸਰਦੀਆਂ ਦੇ ਵਿੱਚ ਬੜੀ ਔਖੀ ਇੱਕ ਕੜੀ ਹੁੰਦੀ ਹੈ ਜਾਂ ਔਖੀ ਇੱਕ ਬਿਮਾਰੀ ਲੱਗਦੀ ਹੈ ਕਾਫੀ, ਜਦੋਂ ਅਸੀਂ ਖਾ ਲੈਂਦੇ ਹਾਂ ਪਰ ਉਹ ਹਮੇਸ਼ਾ ਚੀਰਦਾ ਜਾਂਦਾ ਹੈ ਜਾਂ ਗਲ ਦੇ ਵਿੱਚ ਜਾ ਕੇ ਲੱਗੀ ਜਾਂਦਾ ਹੈ, ਜਾਂ ਫਿਰ ਇੱਥੋਂ ਗੈਸ ਬਣੀ ਜਾਂਦੀ ਹੈ, ਇੱਥੋਂ ਕੁ ਗੈਸ ਬਣਦੀ ਹੈ ਜਿਹੜੀ ਐਸੇ ਐਸੇ ਤਰੀਕੇ ਨਾਲ ਜਿਹੜਾ ਬੰਦਾ ਸਾਰਾ ਦਿਨ ਪੇਟ ਨੂੰ ਕਰਦਾ ਰਹਿੰਦਾ। ਪਰ ਅੱਜ ਉਹਦਾ ਹੱਲ ਅਸੀਂ ਲੈ ਕੇ ਆਏ ਹਾਂ। ਅਸੀਂ ਪਹੁੰਚੇ ਹਾਂ ਉੱਚਾ ਪਿੰਡ ਸੰਘੌਲ, ਜਿੱਥੇ ਪੰਜਾਬ ਦੇ ਸਭ ਤੋਂ ਯੰਗੈਸਟ vaid vaid Jagroop Singh Bhangu ਤੁਹਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੁਖਾਤਿਬ ਹੋਣਗੇ ਔਰ ਜਿਹੜੇ ਜ਼ਖਮ ਵਗੈਰਾ ਸਾਡੇ ਫੂਡ ਪਾਈਪ ਦੇ ਵਿੱਚ, ਆਂਤਾਂ ਦੇ ਵਿੱਚ ਹੋ ਜਾਂਦੇ ਨੇ, ਉਹਦਾ ਨੁਸਖਾ ਫਾਰਮੂਲਾ ਬੜਾ ਵਧੀਆ ਲੈ ਕੇ ਆਏ ਨੇ। ਦੇਖੋ, ਤੁਹਾਨੂੰ ਅਸੀਂ ਦਿਖਾ ਵੀ ਦਿੰਦੇ ਹਾਂ ਪਹਿਲਾਂ ਵੀਡੀਓ ਦੀ ਸ਼ੁਰੂਆਤ ਦੇ ਵਿੱਚ। ਇਹ ਦੇਸੀ ਨੁਸਖਾ ਫਾਰਮੂਲਾ ਇਹ ਹੈ, ਪਤਾ ਨਹੀਂ ਇਹਨਾਂ ਨੂੰ ਕੀ ਕਹਿੰਦੇ ਨੇ, ਬੀਜ ਜੇ ਲੱਗਦੇ ਨੇ, ਔਰ ਇਹ ਫਟਕੜੀ ਸਟਾਈਲ ਦਾ ਕੁਝ ਇੱਥੇ ਰੱਖਿਆ ਹੋਇਆ। ਇਹ ਵੀ ਪੁੱਛਾਂਗੇ ਅਸੀਂ ਕੀ ਚੀਜ਼ ਹੈਗੀ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ haqeeqat TV Punjabi ਤੇ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ ਜੀ।
ਡਾਕਟਰ ਸਾਹਿਬ, ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ ਵੀ ਲੋਕਾਂ ਨੂੰ ਇਸ ਵੇਲੇ ਆਹ ਸ਼ਿਕਾਇਤ ਆ ਰਹੀ ਹੈ ਜਾਂ ਆਹ ਸ਼ਿਕਾਇਤ ਹੈ? ਤੁਸੀਂ ਬਿਲਕੁਲ ਉਹੀ ਵੀਡੀਓ ਫੜ ਲੈਂਦੇ ਹੋ।
ਦੇਖੋ, ਸਰਦੀ ਦਾ ਮੌਸਮ ਸ਼ੁਰੂ ਹੋਣ ਜਾ ਰਿਹਾ ਹੈ ਤਾਂ ਹੋ ਗਿਆ ਕਹਿ ਲਓ ਇੱਕ ਤਰ੍ਹਾਂ ਦਾ। ਇਸ ਮੌਸਮ ਦੇ ਵਿੱਚ ਜਿਹੜੀ ਜਠਰ ਅਗਨੀ ਹੈ, ਪੇਟ ਦੀ ਅਗਨ ਹੈ, ਪੇਟ ਦੀ ਡਾਈਜੈਸ਼ਨ ਹੈ, ਉਹ ਬਹੁਤ ਸਿਖਰਾਂ 'ਤੇ ਪਹੁੰਚਣ ਲੱਗ ਜਾਂਦੀ ਹੈ। ਤਾਂ ਸਿਆਣੇ ਸਾਡੇ ਬਜ਼ੁਰਗ ਜਿਹੜੇ ਆਮ ਤੁਸੀਂ ਦੇਖਿਆ ਕਹਿੰਦੇ ਹੋਣੇ ਆ ਵੀ ਸਰਦੀ ਦੇ ਵਿੱਚ ਖਾਧਾ ਹੋਇਆ ਜਿਹੜਾ ਖਾਣਾ ਉਹ ਬਹੁਤ ਬੰਦੇ ਨੂੰ ਫੁਲਾ ਦਿੰਦਾ ਅਤੇ ਬੰਦੇ ਨੂੰ ਲੱਗਦਾ ਵੀ ਬਹੁਤ ਜ਼ਿਆਦਾ। ਉਹਦਾ ਕਾਰਨ ਕੀ ਹੁੰਦਾ, ਜਿਹੜੀ ਪੇਟ ਦੀ ਅਗਨ ਹੈ, ਜਠਰ ਅਗਨੀ ਕਹਿ ਦਿੰਦੇ ਜਿਹਨੂੰ ayurveda ਦੇ ਵਿੱਚ, ਉਹ ਬਹੁਤ ਪ੍ਰਦੀਪਤ ਹੋ ਜਾਂਦੀ ਹੈ, ਮਤਲਬ ਬਹੁਤ ਵੱਧ ਜਾਂਦੀ ਹੈ। ਇਸੇ ਕਰਕੇ ਜਿਹੜੇ ਸਾਡੇ ਦੋਸਤ ਮਿੱਤਰ ਲੋਕ ਹੈਗੇ ਨੇ ਉਹ ਜ਼ਿਆਦਾ ਖਾਣਾ ਖਾਣ ਲੱਗ ਜਾਂਦੇ ਆ, ਕਿਉਂਕਿ ਭੁੱਖ ਵੀ ਜ਼ਿਆਦਾ ਲੱਗੂਗੀ ਅਤੇ ਖਾਣਗੇ ਵੀ ਰੱਜ ਕੇ। ਪਰ ਉਹਨੂੰ ਪਚਾਉਣਾ ਅੱਜ ਕੱਲ੍ਹ ਹਰ ਇੱਕ ਦੇ ਮਤਲਬ ਕਹਿ ਲਓ ਵੱਸ 'ਚ ਨਹੀਂ, ਕਿਉਂਕਿ ਹਰ ਇੱਕ ਦਾ ਕੰਮ ਜ਼ਿਆਦਾਤਰ ਲੋਕਾਂ ਦਾ ਬੈਠਣ ਦਾ ਕੰਮ ਜ਼ਿਆਦਾ, ਦਫ਼ਤਰੀ ਕੰਮ ਜ਼ਿਆਦਾ ਹੋ ਗਿਆ। ਉਸ ਕਰਕੇ ਫਿਰ ਜਿਹੜਾ ਸਾਨੂੰ ਉਹ ਖਾਧਾ ਖਾਣਾ, ਚਾਹੇ ਅਸੀਂ ਘਰ ਦਾ ਵੀ ਖਰਾ ਖਾ ਲੈਂਦੇ ਹਾਂ, ਅਤੇ ਉਹ ਜ਼ਿਆਦਾ ਖਾਧਾ ਰੱਜ ਕੇ ਫਿਰ ਉਹ ਸਾਨੂੰ ਖਰਾਬ ਕਰਦਾ। ਉਹ ਖਰਾਬ ਕਰਦਾ ਕਿਤੇ ਨਾ ਕਿਤੇ ਪੇਟ 'ਚ ਗਰਮੀ ਕਰਦਾ ਜਾ ਕੇ, ਗਰਮੀ ਦੇ ਨਾਲ ਸਾਡੇ ਜਿਹੜੇ ਫੂਡ ਪਾਈਪ ਦੇ ਵਿੱਚ ਅਲਸਰ ਹੋ ਜਾਂਦੇ ਆ, ਕਈਆਂ ਦੇ ਮੂੰਹ ਦੇ ਵਿੱਚ ਛਾਲੇ ਵੀ ਹੁੰਦੇ ਆ ਜਾਂ ਮੂੰਹ 'ਚੋਂ ਬਲੱਡ ਆਉਣ ਲੱਗ ਜਾਂਦਾ, ਜਾਂ ਗੈਸ ਤੇਜ਼ਾਬ ਜਿਹੜਾ ਬਹੁਤ ਜ਼ਿਆਦਾ ਉੱਠਦਾ, ਲੈਟਰਨ ਨਹੀਂ ਉਹਨਾਂ ਨੂੰ ਸਵੇਰੇ ਆਉਂਦੀ, ਪੇਟ ਬਹੁਤ ਬਹੁਤ ਆਕੜਿਆ ਭਰਿਆ ਭਰਿਆ ਰਹਿੰਦਾ ਉਹਨਾਂ ਦਾ, ਜਾਂ ਗਲੇ ਦੇ ਵਿੱਚ ਖੱਟਾ ਪਾਣੀ ਆਈ ਜਾਂਦਾ। ਇਹ ਜਿਹੜੇ ਕਾਰਨ ਬਹੁਤ ਉੱਠਦੇ ਆ। ਜਾਂ ਕਈਆਂ ਨੂੰ ਸੰਗ੍ਰਹਿਣੀ ਵਰਗਾ ਰੋਗ ਹੋ ਜਾਂਦਾ ਜਿਹਨੂੰ ਆਈ ਬੀ ਐਸ ਵਗੈਰਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਉਹਨਾਂ ਨੂੰ ਅੱਗੇ ਜਾ ਕੇ, ਵਾਰ-ਵਾਰ ਜਿਹੜਾ ਖਾਣੇ ਤੋਂ ਬਾਅਦ ਲੈਟਰਿਨ ਵਾਰ-ਵਾਰ ਜਾਈ ਜਾਂਦੇ ਨੇ, ਜਦੋਂ ਵੀ ਖਾਧਾ ਉਦੋਂ ਲੈਟਰਿਨ, ਜਦੋਂ ਵੀ ਖਾਧਾ ਉਦੋਂ ਲੈਟਰਿਨ। ਇੱਦਾਂ ਦੀਆਂ ਸਮੱਸਿਆਵਾਂ ਦਾ ਜਿਹੜਾ ਇਸ ਮੌਸਮ 'ਚ ਸਾਹਮਣਾ ਕਰਨਾ ਪੈ ਜਾਂਦਾ ਜੀ।
ਅੱਛਾ ਡਾਕਟਰ ਸਾਹਿਬ, ਇੱਕ ਬੜੀ ਅੱਜ ਕੱਲ੍ਹ ਹੋਰ ਸਮੱਸਿਆ ਵੀ ਹੋਈ ਹੋਈ ਹੈ ਜੀ। ਉਹ ਡਾਕਟਰ ਕੋਲ ਜਾਓ, ਉਹ ਕਹਿੰਦਾ ਜੀ ਸਕੈਨ ਕਰਾਓ। ਸਕੈਨ ਕਰਾਉਣ ਤੋਂ ਬਾਅਦ ਸਕੈਨਰ ਵਾਲਾ ਕਹਿੰਦਾ, ਜਿਹੜਾ ਡਾਕਟਰ ਹੁੰਦਾ ਉਹ ਕਹਿੰਦਾ ਜੀ ਤੁਹਾਡੇ ਅੰਦਰ ਜ਼ਖਮ ਹੋ ਗਏ। ਉਹ ਅੰਦਰ ਕਿਵੇਂ ਜ਼ਖਮ ਹੋ ਸਕਦੇ ਨੇ ਜੀ?
ਜੀ। ਦੇਖੋ ਉਹ ਜ
ਬਾਹਰ ਦਾ ਤਾਂ ਮੰਨਦੇ ਹਾਂ ਕੋਈ ਚਲੋ ਸੱਟ ਲੱਗੀ, ਅੰਦਰ ਕਿਵੇਂ ਜ਼ਖਮ ਹੋ ਸਕਦੇ ਨੇ ਜੀ?
ਦੇਖੋ, ਜਿਹੜਾ ਅੰਦਰ ਆ ਸਾਡਾ ਉਹ ਬਹੁਤ ਇੱਕ ਨਾਜ਼ੁਕ ਚੀਜ਼ ਆ, ਹੈ ਨਾ। ਜਿਹੜਾ ਸਾਡੇ ਅੰਦਰ ਦੇਖੋ ਕਿੰਨਾ ਨਾ ਮਾਸ, ਆਪਾਂ ਪੰਜਾਬੀ ਭਾਸ਼ਾ 'ਚ ਕਹੀਏ, ਬਹੁਤ ਨਾਜ਼ੁਕ ਹੈ।
ਜਦੋਂ ਅੰਦਰ ਤੁਹਾਡੇ ਗਰਮੀ ਵੱਧਦੀ ਹੈ, ਤੇਜ਼ਾਬ ਵੱਧਦਾ ਹੈ। ਤੇਜ਼ਾਬ ਕੀ ਹੈ? ਤੁਸੀਂ ਇਹ ਕਹਿ ਲਓ ਵੀ ਲੋਹੇ ਨੂੰ ਵੀ ਖਾਰਨ ਲਾ ਦਿੰਦਾ ਤੇਜ਼ਾਬ, ਇਹੀ ਜਿਹੀ ਮਾੜੀ ਚੀਜ਼ ਆ। ਤੇਜ਼ਾਬ ਜਦੋਂ ਇੰਨਾ ਕੁ ਜ਼ਿਆਦਾ ਵੱਧ ਜਾਂਦਾ, ਉਹਨੇ ਤੁਹਾਡੀ ਆਂਤ ਦੇ ਵਿੱਚ ਦੇਖੋ ਇਹ ਅਲਸਰ ਕਹਿ ਲਓ ਇੱਕ ਤਰ੍ਹਾਂ ਦੇ ਗੁਬਾਰੇ ਟਾਈਪ ਬਣ ਕੇ ਫਿਰ ਫੁੱਟਣ ਲੱਗ ਜਾਂਦੇ ਨੇ, ਫੁੱਲਣ, ਜਿਵੇਂ ਮੂੰਹ ਦੇ ਵਿੱਚ ਛਾਲੇ ਬਣ ਜਾਂਦੇ ਨੇ, ਸੇਮ ਇਹ ਬਣ ਕੇ ਫੁੱਟਣ ਲੱਗ ਜਾਂਦੇ ਨੇ, ਅਲਸਰ ਕੋਲਾਈਟਸ ਕਹਿ ਦਿੰਦੇ ਆ ਜੀ ਇਹਨੂੰ। ਫਿਰ ਬੰਦੇ ਨੂੰ ਆਈ ਬੀ ਐਸ ਹੋ ਜਾਂਦੀ ਹੈ, ਸੰਗ੍ਰਹਿਣੀ ਹੋ ਜਾਂਦੀ ਹੈ, ਲੈਟਰਿਨ ਰਾਹੀਂ ਖੂਨ ਆਉਣ ਲੱਗ ਜਾਂਦਾ ਜਾਂ ਮੂੰਹ ਰਾਹੀਂ ਬਲੱਡ ਆਉਣ ਲੱਗ ਜਾਂਦਾ, ਲੈਟਰਿਨ ਬਹੁਤ ਜਲਣ ਹੋ ਕੇ ਆਉਂਦੀ ਹੈ, ਪੇਟ 'ਚ ਤੇਜ਼ਾਬ, ਗੈਸ ਜਾਂ ਬਹੁਤ ਜ਼ਿਆਦਾ ਅੱਗ ਮੱਚਦੀ ਹੈ ਜਿਨ੍ਹਾਂ ਦੇ ਪੇਟ ਦੇ ਵਿੱਚ। ਅੱਗ ਮੱਚਣ ਦੇ ਕਰਕੇ ਬੰਦੇ ਦਾ ਜਿਹੜਾ ਦਿਮਾਗ ਹੈ ਜਾਂ ਪੈਰ ਵੀ ਬਹੁਤ ਗਰਮ ਰਹਿਣ ਲੱਗ ਜਾਂਦੇ ਨੇ, ਇੰਨੀ ਕੁ ਜਿਹੜੀ ਭਿਆਨਕ ਸਮੱਸਿਆ ਉਹਨਾਂ ਨੂੰ ਫਿਰ ਸ਼ੁਰੂ ਹੋ ਜਾਂਦੀ ਹੈ ਜੀ ਇਹ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜੀ ਸਾਰੀਆਂ ਚੀਜ਼ਾਂ ਹੈਗੀਆਂ ਨੇ, ਇਹ ਤਾਂ ਬੜੀ ਲੰਮੀ ਹੈ ਜੀ, ਬੜੀਆਂ ਗਾਡੀਆਂ ਪਾਈਆਂ ਹੋਈਆਂ ਨੇ ਕੁਦਰਤ ਨੇ, ਇਹ ਕੀ ਹੈ, ਕੀ ਚੀਜ਼ ਜੀ?
ਜੀ ਇਹ ਦੇਖੋ, ਆਂਤ ਹੈ ਜੀ, ਇਹ ਬੜੀ ਆਂਤ, ਛੋਟੀ ਆਂਤ ਹੈ ਜਿਹੜੀ ਇਨਸਾਨ ਦੀ, ਜਿਹਦਾ ਦੇਖੋ ਪੂਰਾ ਖਾਣਾ ਜਿਹਦੇ ਵਿੱਚ ਘੁੰਮ ਕੇ ਕਿੰਨੀ ਕੁ ਦੂਰ ਤੱਕ ਜਾਂਦਾ ਹੈ ਨਾ, ਕਿੰਨਾ ਹੌਲੀ ਹੌਲੀ ਕਰਕੇ ਪਚਣਾ ਹੈ ਉਹਨੇ, ਫਿਰ ਜੂਸ ਕੱਢਣਾ ਹੈ, ਸਾਡੇ ਲੀਵਰ ਨੇ ਰਸ ਬਣਾ ਕੇ ਅੱਗੇ ਸਾਡੇ ਜਿਹੜਾ ਬਾਡੀ ਨੂੰ ਅਲੱਗ-ਅਲੱਗ ਜਿਹੜੀਆਂ ਧਾਤੂਆਂ ਦੇ ਵਿੱਚ ਸਪਲਾਈ ਕਰਨਾ ਹੈ। ਸਾਡਾ ਇਹ ਮਤਲਬ ਆਂਤਾਂ ਦਾ ਕੰਮ ਹੈ ਜਿਹੜਾ ਉਹ ਖਾਣੇ ਨੂੰ ਪਨਾਹ ਦੇਣਾ, ਖਾਣੇ ਨੂੰ ਸਾਂਭ ਕੇ ਰੱਖਣਾ, ਉਹਨੂੰ ਡਾਈਜੈਸਟ ਕਰਨਾ। ਪਰ ਜਦੋਂ ਉਹੀ ਖਰਾਬ ਹੋ ਗਿਆ, ਉਹਦੇ 'ਚ ਅਲਸਰੇਸ਼ਨ ਹੋ ਗਈ, ਤਾਂ ਸਾਡੇ ਸਰੀਰ ਦੇ ਵਿੱਚ ਜਿਹੜੇ ਭਿਆਨਕ ਰੋਗ ਕੈਂਸਰ ਵਰਗੇ ਜਿਹੜੇ ਉਹ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ।
ਅੱਛਾ ਜੀ, ਜਿਹੜੇ ਇਹ ਅਲਸਰ ਹੈਗੇ ਨੇ, ਅਲਸਰੇਟਿਵ ਕੋਲਾਈਟਿਸ ਜਿਹਨੂੰ ਮੈਡੀਕਲ ਭਾਸ਼ਾ ਦੇ ਵਿੱਚ ਕਿਹਾ ਜਾਂਦਾ ਹੈ, ਇਹ ਸਭ ਤੋਂ ਵੱਧ ਕਿਸ ਚੀਜ਼ ਨਾਲ ਬਣਦੇ ਨੇ ਜੀ? ਛਾਲੇ ਮਤਲਬ ਪੇਟ ਦੇ ਵਿੱਚ, ਮੂੰਹ ਦੇ ਵਿੱਚ, ਸਭ ਤੋਂ ਵੱਧ ਕਿਹੜੀ ਭੋਜਨ ਪਦਾਰਥ ਦਾ ਯਾਰ ਕਿਹੜੀ ਅਣਗਹਿਲੀ ਹੈਗੀ ਹੈ ਅਸੀਂ ਵਰਤਦੇ ਹਾਂ ਤਾਂ ਹੁੰਦੇ ਨੇ ਜੀ?
ਸਭ ਤੋਂ ਵੱਧ ਦੇਖੋ ਜੀ ਇਹ ਬਣਦੇ ਨੇ ਤੇਜ਼ਾਬ ਪੈਦਾ ਹੋਣ ਨਾਲ। ਜਿੰਨਾ ਤੁਹਾਡੇ ਅੰਦਰ ਤੇਜ਼ਾਬ ਪੈਦਾ ਹੋਊਗਾ, ਉਹਦੇ ਨਾਲ ਜਿਹੜੇ ਤੁਹਾਡੇ ਅਲਸਰ ਬਣਨੇ ਅੰਦਰ। ਤੇਜ਼ਾਬ ਪੈਦਾ ਕਿਉਂ ਹੁੰਦਾ? ਤੁਸੀਂ ਜ਼ਿਆਦਾ ਚੀਨੀ ਖਾਓਗੇ, ਤੁਸੀਂ ਜ਼ਿਆਦਾ ਮੈਦਾ ਖਾਓਗੇ, ਤੁਸੀਂ ਜ਼ਿਆਦਾ ਤੇਜ਼ ਮਿਰਚ ਖਾਓਗੇ, ਤੁਸੀਂ ਜ਼ਿਆਦਾ ਮਸਾਲੇਦਾਰ ਚੀਜ਼ਾਂ ਖਾਓਗੇ ਜਾਂ ਰਾਤ ਨੂੰ ਰੱਜ ਕੇ ਖਾਣਾ ਖਾਓਗੇ, ਉਹਨਾਂ ਚੀਜ਼ਾਂ ਨਾਲ ਜਿਹੜਾ ਇਹ ਸਮੱਸਿਆ ਪੈਦਾ ਹੁੰਦੀ ਹੈ।
ਡਾਕਟਰ ਸਾਹਿਬ, ਰੱਜ ਕੇ ਤਾਂ ਰਾਤ ਨੂੰ ਤਾਂ ਰੱਜੇ ਤਾਂ ਜਦ ਤੱਕ ਨੀਂਦ ਨਹੀਂ ਆਉਂਦੀ ਜਦ ਤੱਕ ਰੱਜੀਏ ਨਾ ਜੀ ਅਸੀਂ।
ਦੇਖੋ, ਰਾਤ ਨੂੰ ਜਿਹੜਾ ਖਾਣਾ, ਅਸਲ ਦੇ ਵਿੱਚ ਰਾਤ ਨੂੰ ਅਸੀਂ ਸੌਣਾ ਹੁੰਦਾ, ਰੈਸਟ ਕਰਨੀ ਹੁੰਦੀ ਹੈ। ਉਹ ਜਦੋਂ ਆਪਾਂ ਖਾਣਾ ਰੱਜ ਕੇ ਖਾਂਦੇ ਹਾਂ, ਉਹ ਪਚਦਾ ਨਹੀਂ ਹੈਗਾ, ਪਚਦਾ ਨਹੀਂ ਖਾਣਾ ਫਿਰ ਅੰਦਰ ਜਿਹੜਾ ਡਾਈਜੈਸ਼ਨ ਖਰਾਬ ਕਰਦਾ ਹੈ, ਗਰਮੀ ਵੱਧਦੀ ਹੈ, ਉਸ ਕਰਕੇ ਸਮੱਸਿਆ ਆਉਂਦੀ ਹੈ। ਇਸ ਕਰਕੇ ਰਾਤ ਦਾ ਖਾਣਾ ਜਿਹੜਾ ਲਗਭਗ ਤੁਸੀਂ ਕਹਿ ਲਓ ਵੀ ਛੇ ਕੁ ਵਜੇ ਤੱਕ ਖਾ ਲਵੇ, ਉਹ ਤੋਂ ਬਾਅਦ ਬੰਦਾ ਅੱਧਾ ਪੌਣਾ ਘੰਟਾ ਜਿਹੜੀ ਹਲਕੀ ਕਸਰਤ ਜਾਂ ਸੈਰ ਕਹਿ ਲਓ ਜਾਂ ਸਾਈਕਲ ਚਲਾਵੇ, ਤਾਂ ਉਹ ਇੱਕ ਤਰ੍ਹਾਂ ਦਾ ਹਜਮ ਕਰਕੇ ਉਹਨੂੰ ਸੌਂਵੇ ਤਾਂ ਜ਼ਿਆਦਾ ਵਧੀਆ ਸਰੀਰ, ਮਨੁੱਖ ਦਾ ਸਰੀਰ ਆ ਜਿਹੜਾ ਉਹ ਤੰਦਰੁਸਤ ਰਹਿੰਦਾ ਫਿਰ।
ਅੱਛਾ ਡਾਕਟਰ ਸਾਹਿਬ, ਜਦੋਂ ਇਹ ਅਲਸਰ ਜਾਂ ਛਾਲੇ ਹੋਣੇ ਸ਼ੁਰੂ ਹੁੰਦੇ ਨੇ, ਕੋਈ ਬੋਡੀ ਸੰਕੇਤ ਦਿੰਦੀ ਹੈ ਸਾਨੂੰ? ਕਿਵੇਂ ਪਤਾ ਲੱਗੇ ਜੀ ਹੁਣ ਛਾਲੇ ਹੋਣੇ ਸ਼ੁਰੂ ਹੋ ਗਏ ਨੇ, ਹੁਣ ਅਸੀਂ ਰੋਕ ਲਈਏ ਜਾਂ ਕੁਝ ਖਾਣਾ ਪੀਣਾ ਚੇਂਜ ਕਰ ਲਈਏ? ਕੁਝ ਤਾਂ ਬੋਡੀ ਕਹਿੰਦੀ ਹੋਊਗੀ ਜੀ।
ਦੇਖੋ, ਬਾਡੀ ਕਹਿੰਦੀ ਹੈ ਜੀ, ਸਭ ਤੋਂ ਪਹਿਲਾਂ ਤਾਂ ਬਾਡੀ ਹੀਟ ਮੰਨਣ, ਗਰਮੀ ਮੰਨਣ ਲੱਗ ਜਾਂਦੀ ਹੈ, ਤੁਹਾਡਾ ਭੁੱਖ ਲੱਗਣੀ ਜਿਹੜੀ ਬਿਲਕੁਲ ਮਰ ਜਾਣੀ ਹੈ। ਉਹ ਤੋਂ ਬਾਅਦ ਤੁਹਾਡੇ ਖੱਟੇ ਡਕਾਰ ਆਉਣ ਲੱਗ ਜਾਣਗੇ, ਤੁਹਾਡਾ ਸਰੀਰ ਆ ਜਿਹੜਾ ਬੇਚੈਨ ਰਹਿਣ ਲੱਗ ਜੂਗਾ, ਤੁਹਾਨੂੰ ਜਾਂ ਤਾਂ ਕਬਜ਼ ਬਹੁਤ ਰਹਿਣ ਲੱਗ ਜੂਗੀ ਜਾਂ ਤੁਹਾਨੂੰ ਜਿਹੜੀਆਂ ਲੈਟਰੀਨ ਆ ਉਹ ਵਾਰ-ਵਾਰ ਜ਼ਿਆਦਾ ਲੱਗਣ ਲੱਗ ਜਾਣਗੀਆਂ। ਇਹ ਜਿਹੜੇ ਸੰਕੇਤ ਸਾਡੀ ਬਾਡੀ ਨੂੰ ਸੰਕੇਤ ਜਿਹੜੇ ਮਿਲਣੇ ਸ਼ੁਰੂ ਹੋ ਜਾਂਦੇ ਨੇ।
ਅੱਛਾ, ਤੇ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਹੈ ਜਿਹੜੇ ਵੱਡੇ ਵੱਡੇ ਹਸਪਤਾਲਾਂ 'ਚ ਨਹੀਂ ਜਿਹਦਾ ਇਲਾਜ ਹੁੰਦਾ, ਲੋਕ ਆਪਰੇਸ਼ਨ ਕਰਾ ਕੇ ਆਂਤ ਹੀ ਕਟਾ ਦਿੰਦੇ ਨੇ, ਕਹਿੰਦੇ ਜੀ ਹੁਣ ਤਾਂ ਗਲ ਗਈ ਇਹ, ਉਹਦਾ ਹੱਲ ਹੈ ਤੁਹਾਡੇ ਕੋਲ?
ਦੇਖੋ, ਉਹਦਾ ਹੱਲ ਬਿਲਕੁਲ ਹੈ ਜੀ, ਪਰ ਬੰਦਾ ਉਹਦੇ ਡਾ ਡਾਈਟ ਦੇਖੋ, ਜਿਹੜਾ ਸਾਡਾ ਲੀਵਰ ਆ ਨਾ, ਲੀਵਰ ਇੱਦਾਂ ਦਾ ਪਰਮਾਤਮਾ ਨੇ ਅੰਗ ਬਣਾਇਆ, ਜੇ ਉਹ ਤੁਸੀਂ ਕਹਿ ਲਓ ਵੀ ਅੱਸੀ ਪਰਸੈਂਟ ਡੈਮੇਜ ਵੀ ਹੋ ਜਾਵੇ ਤਾਂ ਵੀ ਆਪਣੇ ਆਪ ਨੂੰ ਨਵਾਂ ਬਣਾ ਲੈਂਦਾ, ਉਹ ਨਵਾਂ ਪੈਦਾ ਕਰ ਲੈਂਦਾ।
ਗਲੀ ਹੋਈ ਆਂਤ ਦਾ।
ਇਹ ਇੱਦਾਂ ਦਾ ਮਤਲਬ ਸਰੀਰ ਦਾ ਜਿਹੜਾ ਅੰਗ ਹੈ, ਉਹਨੇ ਤੁਹਾਡੀ ਰਿਕਵਰੀ ਉਹ ਅੰਦਰ ਇੰਨੀ ਜ਼ਿਆਦਾ ਵਧੀਆ ਢੰਗ ਨਾਲ ਕਰ ਦੇਣੀ ਹੈ। ਬਾਕੀ ਤੁਹਾਡੇ ਫੂਡ 'ਤੇ, ਤੁਹਾਡੀ ਖੁਰਾਕ 'ਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨਾ ਕੁ ਵਧੀਆ ਢੰਗ ਨਾਲ ਉਹਨੂੰ ਫੋਲੋ ਕਰਦੇ ਹੋ, ਔਰ ਉਹ ਤੁਹਾਨੂੰ ਰੋਗ ਤੋਂ ਜਿਹੜਾ ਨਿਜਾਤ ਮਿਲ ਜਾਂਦੀ ਹੈ ਜੀ।
ਅੱਛਾ ਡਾਕਟਰ ਸਾਹਿਬ, ਇੱਕ ਵਾਰ ਹੋਰ ਵੀ ਬੜਾ ਅਹਿਮ ਸਵਾਲ ਹੈ, ਮੈਨੂੰ ਲੱਗਦਾ ਕਿ ਇਹ ਵੀ ਗੱਲਬਾਤ ਦਾ ਹਿੱਸਾ ਆਪਣਾ ਹੋਣਾ ਚਾਹੀਦਾ। ਬਹੁਤ ਵਾਰ ਹੁੰਦਾ ਹੈ ਸਵੇਰੇ ਨੂੰ ਕੁਝ ਬੰਦਾ ਮਸਾਲੇਦਾਰ ਖਾ ਲਵੇ ਤਾਂ ਕੁਛ ਨਹੀਂ, ਰਾਤ ਨੂੰ ਖਾ ਲਵੇ ਤਾਂ ਕੁਛ ਨਹੀਂ, ਦੁਪਹਿਰ ਵੇਲੇ ਕੁਛ ਮਸਾਲੇਦਾਰ ਖਾ ਲਿਆ ਤੇ ਨਾਲ ਦੀ ਨਾਲ ਫਿਰ ਉਹਨੂੰ ਪੋਟੀ ਦੇ ਵਿੱਚੋਂ ਵੀ ਬਲੱਡ ਆ ਜਾਂਦਾ ਜੀ।
ਦੇਖੋ ਜੀ, ਦੁਪਹਿਰ ਦਾ ਜਿਹੜਾ ਟਾਈਮ ਹੁੰਦਾ ਉਹ ਪਿੱਤ ਦਾ ਟਾਈਮ ਹੁੰਦਾ। ਉਸ ਟਾਈਮ ਬੰਦੇ ਦੇ ਅੰਦਰ ਪਿੱਤ ਜ਼ਿਆਦਾ ਵਧੀ ਹੁੰਦੀ ਹੈ। ਸਵੇਰੇ ਵਾਤ, ਦੁਪਹਿਰੇ ਪਿੱਤ, ਸ਼ਾਮ ਨੂੰ ਕਫ। ਦੁਪਹਿਰੇ ਮਸਾਲੇਦਾਰ ਤੁਸੀਂ ਖਾਣਾ ਖਾਓਗੇ, ਉਸ ਟਾਈਮ ਜਿਹੜਾ ਪਿੱਤ ਦਾ ਟਾਈਮ ਹੈ, ਮਸਾਲੇਦਾਰ ਵੀ ਜਿਹੜਾ ਪਿੱਤਵਰਧਕ ਚੀਜ਼ਾਂ ਨੇ ਉਹ ਪਿੱਤ ਨੂੰ ਵਧਾਉਂਦੀਆਂ ਨੇ, ਮਤਲਬ ਗਰਮੀ ਨੂੰ ਵਧਾਉਂਦੀਆਂ ਨੇ। ਤਾਂ ਦੋ ਚੀਜ਼ਾਂ ਤੁਹਾਡੀਆਂ ਜਦੋਂ ਇਕੱਠੀਆਂ ਹੋ ਗਈਆਂ ਤਾਂ ਤੁਹਾਡੀ ਇੱਕ ਬਾਡੀ ਜਿਹੜਾ ਪੇਟ ਤੁਹਾਡਾ ਉਬਾਲਾ ਮਾਰੂਗਾ, ਉਹਦੇ ਨਾਲ ਗਰਮੀ ਵੱਧ ਕੇ ਇੱਦਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੋਰ ਜ਼ਿਆਦਾ ਪੈਦਾ ਹੁੰਦੀਆਂ ਨੇ ਜੀ।
ਅੱਛਾ, ਤੇ ਤੁਸੀਂ ਅੱਜ ਇਹ ਕੀ ਰੱਖਿਆ ਹੋਇਆ ਜੀ, ਇਹ ਜੌਆਂ ਵਰਗੇ ਜੀ ਛੋਟੇ ਛੋਟੇ ਬੀਜਾਂ ਜੀ?
ਇਹ ਉਹ ਨੇ ਜਿਹੜੇ ਦੇਖੋ ਜੀ, ਜਿਨ੍ਹਾਂ ਨੂੰ ਲੈਟਰਿਨ ਬਾਰ-ਬਾਰ ਆਉਂਦੀ ਹੈ ਜਾਂ ਸਵੇਰੇ ਉੱਠ ਕੇ ਕੈਪਸੂਲ ਖਾਈ ਜਾਂਦੇ ਨੇ ਬਹੁਤ, ਜਿਨ੍ਹਾਂ ਦੇ ਤੇਜ਼ਾਬ ਬਹੁਤ ਬਣਦਾ, ਭੁੱਖ ਨਹੀਂ ਲੱਗਦੀ ਹੈਗੀ, ਜਿਨ੍ਹਾਂ ਦਾ ਪੇਟ ਬਹੁਤ ਖਰਾਬ ਰਹਿੰਦਾ, ਹਾਜ਼ਮਾ ਬਿਲਕੁਲ ਖਰਾਬ ਹੀ ਰਹਿੰਦਾ, ਜਿਨ੍ਹਾਂ ਦਾ ਕਹਿੰਦੇ ਆ ਵੀ ਇੱਥੇ ਹੀ ਭਰਿਆ ਪਿਆ ਰਹਿੰਦਾ, ਸਰੀਰ ਨੂੰ ਖਾਧਾ ਕੁਛ ਨਹੀਂ ਲੱਗਦਾ, ਸਾਰਾ ਦਿਨ ਪੇਟ ਕਰਕੇ ਜਿਹੜਾ ਬੰਦਾ ਬੇਚੈਨ ਰਹਿੰਦਾ, ਉਹਨਾਂ ਵਾਸਤੇ ਦੱਸਣ ਲੱਗਿਆ।
ਹਾਂਜੀ ਹਾਂ,
ਇਹ ਵਜ਼ਨ ਵੀ ਘੱਟ ਜਾਂਦਾ, ਕਿਉਂਕਿ ਦੇਖੋ ਜਿਹੜੇ ਬੰਦੇ ਨੂੰ ਖੁਰਾਕ ਹੀ ਨਹੀਂ ਅੰਦਰ ਖੜੂਗੀ, ਉਹਦਾ ਵਜ਼ਨ ਇੱਕ ਨੋਰਮਲ ਗੱਲ ਹੈ ਵੀ ਵਜ਼ਨ ਉਹਦਾ ਘਟੂਗਾ ਹੀ ਘਟੂਗਾ।
ਵਜ਼ਨ ਵੀ ਘੱਟ ਜਾਂਦਾ ਜੀ ਇਦਾਂ ਜਦੋਂ ਬਾਰ-ਬਾਰ ਪੋਟੀ ਜਾਣਗੇ। ਜੀ ਜੀ।
ਉਹਦੇ ਵਾਸਤੇ ਤੁਸੀਂ ਕੀ ਲੈਣਾ, ਖਾਲੀ ਪੇਟ ਰੋਜ਼ ਧੌਲਾ ਜੀਰਾ ਲੈਣਾ। ਇੱਕ ਤਾਂ ਆਮ ਜੀਰਾ ਹੁੰਦਾ ਤੁਹਾਡੇ ਘਰਾਂ 'ਚ ਦਾਲਾਂ ਸਬਜ਼ੀਆਂ 'ਚ ਬਣਦਾ, ਇਹਨੂੰ ਧੌਲਾ ਜੀਰਾ ਕਹਿੰਦੇ ਆ। ਇਹਦੀ ਬਣਾਵਟ ਵੀ ਦੇਖਣ 'ਚ ਵੀ ਥੋੜ੍ਹਾ ਜਿਹਾ ਹੋਰ ਢੰਗ ਦਾ ਹੋਊਗਾ, ਪਤਲਾ ਪਤਲਾ ਛਿਲਕਾ ਹੋਊਗਾ, ਜਿਵੇਂ ਤੁਸੀਂ ਇਸਬਗੋਲ ਲੈਂਦੇ ਆ ਉਵੇਂ ਦਾ ਇਹਦਾ ਛਿਲਕਾ ਹੁੰਦਾ।
ਧੌਲਾ ਜ਼ੀਰਾ।
ਧੌਲਾ ਜੀਰਾ ਰਗੜ ਕੇ ਤੁਸੀਂ ਅੱਧਾ ਚਮਚ ਖਾਲੀ ਪੇਟ ਦਾ ਲੈਣਾ ਸ਼ੁਰੂ ਕਰ ਦੇਣਾ।
ਠੀਕ ਹੈ।
ਬਾਕੀ ਜਿਹੜਾ ਅਸਲੀ ਸਭ ਤੋਂ ਸਪੈਸ਼ਲ ਚੀਜ਼ ਹੈ, ਉਹ ਤੁਹਾਡੇ ਪੁਰਾਣੇ ਬਜ਼ੁਰਗਾਂ ਨੂੰ ਸਾਰਿਆਂ ਨੂੰ ਪਤਾ ਵੀ ਇੱਕ ਪੰਸਾਰੀ ਤੋਂ ਨਾ ਸੁਹਾਗੇ ਨਾਂ ਦੀ ਚੀਜ਼ ਮਿਲ ਜਾਂਦੀ ਹੈ। ਦੇਖਣ ਨੂੰ ਇਹ ਤੁਹਾਨੂੰ ਮਿਸ਼ਰੀ ਲੱਗੂਗੀ ਜਾਂ ਫਟਕੜੀ ਲੱਗੂਗੀ ਦੇਖਣ ਨੂੰ, ਪਰ ਉਹ ਨਹੀਂ, ਇਹ ਹੈਗਾ ਸੁਹਾਗਾ।
ਫਟਕੜੀ ਲੱਗੀ ਸੀ ਮੈਨੂੰ।
ਸੁਹਾਗਾ ਤੁਸੀਂ ਲੈਣਾ ਪੰਸਾਰੀ ਦੀ ਦੁਕਾਨ ਤੋਂ, ਆਪਣੇ ਰੋਟੀਆਂ ਵਾਲੇ ਤਵੇ ਦੇ ਉੱਤੇ ਇਹਦੀ ਖਿੱਲ ਬਣਾ ਦੇਣੀ ਹੈ। ਇਹਨੂੰ ਰੱਖੋਗੇ ਤੁਸੀਂ ਤਾਂ ਇਹ ਜਿਵੇਂ ਤੁਹਾਡੇ ਪੌਪਕੌਰਨ ਬਣਦੇ ਨੇ, ਖਿੱਲਾਂ ਬਣਦੀਆਂ ਨੇ, ਉਵੇਂ ਇਹ ਫੁੱਲ ਜਾਂਦਾ। ਉਹ ਤੋਂ ਬਾਅਦ ਇਹਨੂੰ ਰਗੜ ਕੇ ਰੱਖ ਲਓ, ਰਗੜ ਕੇ ਰੱਖੋ ਇਹਨੂੰ, ਇੱਕ ਚੁਟਕੀ ਭਰ ਕੇ ਇਹਦੇ ਪਾਊਡਰ ਨੂੰ ਸਵੇਰੇ ਖਾਣੇ ਤੋਂ ਪਹਿਲਾਂ ਲੈ ਲਓ, ਇੱਕ ਚੁਟਕੀ ਸ਼ਾਮ ਨੂੰ ਖਾਣੇ ਤੋਂ ਪਹਿਲਾਂ। ਤੁਹਾਡਾ ਜਿਹੜਾ ਪੇਟ ਦੇ ਵਿੱਚ ਅਲਸਰ ਬਣੇ ਹੋਏ ਨੇ, ਤੁਹਾਡੇ ਜ਼ਖਮ ਨੇ, ਤੁਹਾਨੂੰ ਵਾਰ-ਵਾਰ ਲੈਟਰਿਨ ਜਾਣਾ ਪੈਂਦਾ, ਤੁਹਾਡਾ ਲੀਵਰ ਫੈਟੀ ਹੈ, ਤੁਹਾਡੇ ਗੈਸ ਤੇਜ਼ਾਬ ਬਣਦਾ, ਲਗਭਗ ਹਫ਼ਤੇ ਤੋਂ ਦਸ ਦਿਨ ਦੇ ਵਿੱਚ ਤੁਹਾਨੂੰ ਬਹੁਤ ਜਿਹੜੀ ਰਾਹਤ ਮਿਲਣੀ ਸ਼ੁਰੂ ਹੋ ਜਾਊਗੀ ਜੀ।
ਇਹ ਸੁਹਾਗਾ ਕਹਿੰਦੇ ਜੀ ਖਾਂਸੀ ਵਾਸਤੇ ਵੀ ਬੜੀ ਵਧੀਆ ਰਾਮਬਾਣ ਨੁਸਖਾ ਹੈਗਾ ਬੱਚਿਆਂ 'ਚ ਖਾਸ ਕਰਕੇ।
ਸੁਹਾਗਾ ਦੇਖੋ ਜੀ ਤੁਹਾਡੇ ਜਿਹੜਾ ਹੈਗਾ ਤਿੰਨੇ ਦੋਸ਼ਾਂ ਨੂੰ ਇੱਕ ਤਰ੍ਹਾਂ ਦਾ ਕਹਿ ਸਕਦੇ ਹੋ ਵੀ ਸਮ ਅਵਸਥਾ 'ਚ ਲੈ ਕੇ ਆਉਂਦਾ। ਫਿਰ ਤੁਸੀਂ ਇਹਨੂੰ ਲਗਭਗ ਤੁਸੀਂ ਕਹਿ ਲਓ ਵੀ ਅੰਮ੍ਰਿਤ ਦੀ ਤਰ੍ਹਾਂ ਹਰ ਜਗ੍ਹਾ ਵਰਤ ਸਕਦੇ ਹੋ ਜੀ।
ਜੀ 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 ਅੱਛਾ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਜੀ ਸ਼ੁਕਰੀਆ।
ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਸੁਹਾਗੇ ਵਾਲਾ ਤੇ ਅੱਜ ਇਹ ਧੌਲਾ ਜ਼ੀਰੇ ਵਾਲਾ ਨੁਸਖਾ ਦਿੱਤਾ, ਬੜੀਆਂ ਅਲੱਗ-ਅਲੱਗ ਚੀਜ਼ਾਂ ਸਾਡੇ ਵਾਸਤੇ ਲੈ ਕੇ ਆਉਂਦੇ ਨੇ, ਇਸ ਲਈ ਇਹਨਾਂ ਦਾ ਅਸੀਂ ਸ਼ੁਕਰਗੁਜ਼ਾਰ ਹਾਂ। ਉਮੀਦ ਕਰਦਾ ਇਹ ਨੁਸਖਾ ਫਾਰਮੂਲਾ ਹੈ, ਜਿਨ੍ਹਾਂ ਦੇ ਪੇਟ ਖਰਾਬ ਰਹਿੰਦੇ ਨੇ ਉਹਨਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ, ਔਰ ਖਾਸ ਕਰਕੇ ਜਿਹੜਾ ਇਹ ਸੁਹਾਗੇ ਵਾਲਾ ਨੁਸਖਾ ਫਾਰਮੂਲਾ, ਤੇ ਤਾਂ ਕਿ ਉਹਨਾਂ ਨੂੰ ਕੁਛ ਨਾ ਕੁਛ ਰਾਹਤ ਹੈਗੀ ਹੈ ਜਿਹੜੀ ਉਹ ਮਿਲ ਸਕੇ। ਅੱਛਾ ਡਾਕਟਰ ਸਾਹਿਬ, ਇੱਕ ਆਖਰ ਦੇ ਵਿੱਚ ਜਿਨ੍ਹਾਂ ਨੂੰ ਇਹ ਚੀਜ਼ਾਂ ਬਹੁਤ ਘੱਟ ਫਰਕ ਪਾਉਂਦੀਆਂ ਨੇ, ਉਹ ਕਹਿੰਦੇ ਨੇ ਵੀ ਅਸੀਂ ਫਟਾਫਟ ਠੀਕ ਹੋ ਜਾਈਏ, ਬਿਮਾਰੀ ਤੋਂ ਅਸੀਂ ਅੱਕੇ ਪਏ ਹਾਂ, ਇਹ ਨੁਸਖੇ ਫਾਰਮੂਲੇ ਅਸੀਂ ਬੜੇ ਕਰਕੇ ਦੇਖ ਲਏ, ਕੁਛ ਸਪੈਸ਼ਲ ਹੈ ਤੁਹਾਡੇ ਕੋਲ ਉਹਨਾਂ ਵਾਸਤੇ?
ਦੇਖੋ, ਉਹਨਾਂ ਵਾਸਤੇ ਜੀ ਉਹਨਾਂ ਦੀ ਫਿਰ ਚੰਗੀ ਤਰ੍ਹਾਂ ਜਿਹੜਾ ਉਹਨਾਂ ਦਾ ਡਾਇਗਨੋਜ਼ ਕਰਕੇ, ਉਹਨਾਂ ਦੀ ਬਿਮਾਰੀ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਉਹ ਸਾਨੂੰ ਆ ਕੇ ਮਿਲ ਸਕਦੇ ਆ। ਉਸ ਦੇ ਹਿਸਾਬ ਨਾਲ ਥੋੜ੍ਹੀ ਜਿਹੀ ਜਿਹੜੀ ਦਵਾਈ ਵੀ ਉਹਨਾਂ ਨੂੰ ਲੰਬਾ ਟਾਈਮ ਖਾਣਾ ਪੈ ਸਕਦੀ ਹੈ ਅਤੇ ਹੱਲ ਜਿਹੜਾ ਉਹਨਾਂ ਦਾ ਜ਼ਰੂਰ ਹੋ ਜਾਂਦਾ ਜੀ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਜੀ ਸ਼ੁਕਰੀਆ।
ਸੋ ਇਹ ਸਨ ਪੰਜਾਬ ਦੇ ਸਭ ਤੋਂ ਯੰਗੈਸਟ vaid vaid ਜਗਰੂਪ ਸਿੰਘ ਭੰਗੂ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਪੇਟ ਦਾ ਧਿਆਨ ਰੱਖ ਸਕਦੇ ਹਾਂ ਤੇ ਥੋੜ੍ਹੀ ਜਿਹੀ ਵਰਤੀ ਗਈ ਅਣਗਹਿਲੀ ਅਣਗਹਿਲੀ ਹੈਗੀ ਹੈ ਜਿਹੜੀ ਉਹ ਸਾਡੇ ਪੇਟ ਦੇ ਉੱਤੇ ਕਿਸ ਤਰੀਕੇ ਨਾਲ ਭਾਰੀ ਪੈ ਸਕਦੀ ਹੈ। ਪਰ ਮੇਰਾ ਮਸ਼ਵਰਾ, ਮੇਰੀ ਚੇਤਾਵਨੀ, ਮੇਰੀ ਅਪੀਲ, ਮੇਰੀ ਦਲੀਲ ਇਹ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਕੋਲ ਜਾਓ, ਉਹਨੂੰ ਨੁਸਖਾ ਦਿਖਾਓ, ਉਹਨੂੰ ਪੁੱਛੋ ਕਿ ਸਾਡੇ ਲਈ ਹੈ ਜਾਂ ਨਹੀਂ ਹੈ, ਤੇ ਉਹਦੀ ਸਲਾਹ ਦੇ ਨਾਲ ਹੀ ਇਸ ਦਾ ਇਸਤੇਮਾਲ ਕਰੋ, ਕਿਉਂਕਿ ਆਪਣੀ ਮਰਜ਼ੀ ਨਾਲ ਵਰਤਿਆ ਗਿਆ ਨੁਸਖਾ ਫਾਰਮੂਲਾ ਜਿਹੜਾ ਤੁਹਾਨੂੰ ਕਈ ਵਾਰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਦਿੰਦਾ ਹੈ। ਧੰਨਵਾਦ।